ਮੰਮਾ, ਅੱਜ ਕੀ ਕਰ ਰਹੇ ਹੋ ਤੁਸੀਂ?
ਅੱਜ ਮੈਂ Chulla Feast ਦਾ ਜਿਹੜਾ ਅੱਧਾ ਸਮਾਨ ਮੈਂ ਇੱਧਰ ਰੱਖਿਆ ਨਾ, ਉਹਦੀ ਸਫਾਈ ਕਰਨ ਲੱਗੀ ਆ।
ਅੱਛਾ।
ਦੇਖ ਰਹੀ ਹਾਂ ਸਫਾਈ ਜਿਹੜੀ ਆ ਕਿਸ ਸਾਈਡ ਤੋਂ ਸ਼ੁਰੂ ਕੀਤੀ ਜਾਵੇ।
ਮੰਮਾ, ਕੀ ਕਰੋਗੇ ਤੁਸੀਂ ਫਿਰ?
ਪਹਿਲਾਂ ਨਾ ਮੈਂ ਸੈਲਫ ਦੇ ਉੱਪਰ ਦੇਖਦੀ ਹਾਂ, ਜਿਹੜਾ ਫਾਲਤੂ ਸਮਾਨ ਹੈ ਨਾ ਉਹ ਚੱਕ ਕੇ ਇੱਕ ਸਾਈਡ ਤੇ ਕੀਤਾ ਜਾਵੇ।
ਆਹ ਸਾਰੇ ਸਾਡੇ ਭਾਂਡੇ ਪਏ ਆ Chulla Feast ਦੇ। ਫਰੈਂਡਸ, ਦੇਖੋ ਸਾਰੇ ਸਾਡੇ ਭਾਂਡੇ ਪਏ ਆ ਮਿੱਟੀ ਦੇ।
ਹਾਂ, ਆ ਨਾ ਆਪਾਂ ਜਸ ਜਿਹੜੀ ਆ ਕਣਕ ਹੈ ਨਾ, ਆਪਾਂ ਉਦੋਂ ਜਦੋਂ ਰੋੜੇ ਬਣਾਏ ਸੀ ਉਦੋਂ ਰੱਖੀ ਸੀਗੀ, ਆਪਾਂ ਇੱਥੋਂ ਚੱਕ ਹੀ ਨਹੀਂ ਪਾਏ ਹਨਾ, ਯਾਦ ਭੁੱਲ ਗਿਆ ਹਨਾ।
ਫਰੈਂਡਸ, ਤੁਸੀਂ ਸਾਡੀ ਰੋੜਿਆਂ ਦੀ ਵੀਡੀਓ ਵੀ ਦੇਖੀ ਹੋਣੀ ਹੈ।
ਚਲ ਕੋਈ ਨਹੀਂ ਹਨਾ, ਉਹਦੇ ਨਾਲ ਦੀ ਅੱਧੀ ਕਣਕ ਸੀਗੀ। ਮੈਂ ਕਿਹਾ ਚਲੋ ਕੋਈ ਨਹੀਂ, ਬਾਅਦ ਚੋਂ ਚੁੱਕ ਲਾਂਗੇ, ਯਾਦ ਨਾ ਹੁਣ ਇਹ ਬਾਅਦ ਚੋਂ ਹਟਾਵਾਂਗੇ ਇੱਥੋਂ। ਹਾਂ ਦੇਖ, ਥੋੜੀ ਜਿਹੀ ਮਿੱਟੀ ਹੈਗੀ ਆ ਨਾ, ਥੋੜਾ ਕੱਪੜਾ ਹਟਾਉਣ ਵਾਲਾ ਸੀਗਾ।
ਫਰੈਂਡਸ, ਦੇਖੋ ਸਵੈਨ ਕਿੰਨਾ ਸੋਹਣਾ ਲੱਗ ਰਿਹਾ ਹੈ। ਇਦਾਂ ਦੇ ਦੋ ਸੀਗੇ ਸਾਡੇ ਕੋਲ, ਇੱਕ ਦੂਜੇ ਕਮਰੇ 'ਚ ਪਿਆ ਹੈ, ਇੱਕ ਇੱਥੇ ਰੱਖਿਆ ਆਪਾਂ।
ਹਾਂ ਹਾਂ, ਦੇਖ ਕਿੰਨਾ ਅੱਛਾ ਲੱਗ ਰਿਹਾ ਹੈ ਨਾ। ਚਲੋ ਇਹਨੂੰ ਸਾਈਡ ਤੇ ਆਪਾਂ ਇੱਥੇ ਰੱਖਦੇ ਆ, ਇਸ ਸਾਈਡ ਤੇ ਠੀਕ ਲੱਗਦਾ। ਦੇਖੋ ਆਪਾਂ Chulla Feast ਤੋਂ ਇਹ ਵਾਲਾ ਉਤਾਰਿਆ ਸੀ ਨਾ, ਮੁੜ ਕੇ ਲਗਾਇਆ ਨਹੀਂ ਹੈਗਾ ਹਨਾ।
ਲਗਾ ਲਵਾਂਗੇ ਬਹੁਤ ਛੇਤੀ।
ਹਾਂ ਲਾ ਲਵਾਂਗੇ। ਦੇਖਾ ਮੇਰਾ ਕਿਹਨੇ ਤੋੜ ਦਿੱਤਾ ਅਨਾਰ, ਦੇਖ
ਮੰਮਾ, ਇਹ ਤੇਜ ਨੇ ਤੋੜਿਆ ਸ਼ਾਇਦ।
ਦੇਖ, ਇਹ ਸਾਰੇ ਫਰੂਟਸ ਜਿਹੜੇ ਆ ਬਹੁਤ ਸੋਹਣੇ ਲੱਗਦੇ ਆ ਹਨਾ। ਚਲੋ ਇਹਨੂੰ
ਮੰਮਾ, ਇਹ ਤੁਸੀਂ ਕਿੱਥੋਂ ਲੈ ਕੇ ਆਉਂਦੇ ਸੀਗੇ?
ਇਹ ਫਰੂਟਸ ਤੂੰ ਬਹੁਤ ਛੋਟੀ ਹੁੰਦੀ ਸੀ ਉਦੋਂ ਅਸੀਂ ਪਟਨਾ ਸਾਹਿਬ ਗਏ ਸੀ ਨਾ, ਉੱਥੋਂ ਲੈ ਕੇ ਆਏ ਸੀ। ਦੇਖ ਇਹਨਾਂ ਦਾ ਕਲਰ ਵੀ ਫੇਡ ਹੋ ਗਿਆ। ਅੱਛਾ ਇੱਕ ਗੱਲ ਹੋਰ ਆ, ਅਜੀਬ ਜੀ ਗੱਲ ਹੈ, ਦੇਖ ਅਮਰੂਦ ਤੈਨੂੰ ਠੀਕ ਲੱਗ ਰਿਹਾ?
ਬਹੁਤ ਵਧੀਆ ਮੰਮਾ।
ਬਹੁਤ ਵਧੀਆ ਨਾ, ਪਤਾ ਨਹੀਂ ਲੱਗ ਰਿਹਾ ਨਾ, ਇਹ ਵੀ ਇੱਥੋਂ ਹਾਫ ਹਾਫ ਹੋ ਗਿਆ ਸੀਗਾ।
ਅੱਛਾ।
ਹਾਂ,
ਮੰਮਾ, ਫਿਰ ਕਿੱਦਾਂ ਰਿਪੇਅਰ ਕੀਤਾ ਇਹ?
ਇਹ ਵੀ ਤੇਜ ਨੇ ਤੋੜਤਾ ਸੀਗਾ। ਇਹ ਮੈਂ ਰਿਪੇਅਰ ਕੀਤਾ ਤੇ ਸੀਮਟ ਲਾ ਲਿਆ ਸੀ ਉੱਪਰ ਔਰ ਉੱਤੇ ਕਲਰ ਕਰ ਦਿੱਤਾ। ਬਾਕੀ ਸਾਰੇ ਫਰੂਟ ਜਿਹੜੇ ਆ ਉਦਾਂ ਹੀ ਜਿੱਦਾਂ ਲਿਆਂਦੇ ਸੀ ਉਸ ਤਰੀਕੇ ਦੇ ਨਾਲ ਹੀ ਪਏ ਆ, ਪਰ ਇਹ ਰੰਗ ਬਹੁਤ ਕੱਚਾ ਇਹਦਾ।
ਵਾਓ।
ਹਾਂ ਇਹ ਦੇਖੀ ਮਿੱਟੀ ਦੇ ਕਿੰਨੀ ਪਈ ਹੈ, ਮੇਰੇ ਕੋਲ ਸਫਾਈ ਨਹੀਂ ਕਰ ਹੋਈ, ਆਪਾਂ ਇਹਨੂੰ ਥੋੜਾ ਜਿਹਾ ਸਾਫ਼ ਕਰਦੇ ਆ।
ਮੰਮਾ, ਹੁਣ ਤੁਸੀਂ ਇਹਨੂੰ ਵੀ ਸਾਫ਼ ਕਰ ਰਹੇ ਆ?
ਹਾਂ ਜਿਹੜੀ ਟੋਕਰੀ ਹੈ ਇਹਨੂੰ ਸਾਫ਼ ਕਰਨਾ ਹੀ ਆ। ਦੇਖ ਇਹਨੂੰ ਅੱਛੀ ਤਰ੍ਹਾਂ ਸਾਫ਼ ਕਰ ਲੈਣਾ ਆਪਾਂ। ਕਾਫੀ ਦੇਰ ਹੋਈ ਮੇਰੇ ਕੋਲ ਸਫਾਈ ਨਹੀਂ ਕਰ ਹੋਈ, ਮੈਂ ਸੋਚਿਆ ਅੱਜ ਸਫਾਈ ਕਰ ਲੈਂਦੇ ਆ। ਠੀਕ ਆ। ਅੱਛਾ ਇੱਕ ਜਿਹੜੀ ਹੋਰ ਗੱਲ ਹੈ, ਇਹ ਜਿਹੜੇ ਨਾ ਇਹਨਾਂ ਨੂੰ ਆਪਾਂ ਗਿੱਲਾ ਕੱਪੜਾ ਨਹੀਂ ਲਗਾ ਸਕਦੇ ਹੈਗੇ। ਦੇਖੋ ਆਹ ਕੀ ਹੈਗਾ ਆ, ਮੈਨੂੰ ਐਪਲ ਲੱਗਦਾ ਆ।
ਮੈਨੂੰ ਮੰਮਾ ਐਪਲ ਲੱਗ ਰਿਹਾ, ਪਰ ਇਦਾਂ ਦਾ ਫਰੂਟ ਮੈਂ ਕਦੇ ਦੇਖਿਆ ਨਹੀਂ।
ਇਹ ਨਹੀਂ ਐਪਲ ਹੀ ਆ, ਐਪਲ ਹੈ ਇਹ।
ਓਕੇ।
ਤੇ ਇਹ ਵਾਲਾ ਫਲ ਕਿਹੜਾ ਆ?
ਇਹ ਟਮਾਟਰ ਲੱਗ ਰਿਹਾ ਮੈਨੂੰ।
ਹਾਂ, ਟਮਾਟਰ। ਟਮਾਟਰ। ਇਹ ਸਾਡਾ ਅਮਰੂਦ ਹਨਾ, ਦੇਖ ਲੱਗਦਾ ਨਹੀਂ ਪਤਾ ਹਨਾ, ਇਹਨੂੰ ਮੈਂ ਜੋੜ ਕੇ ਰੱਖਿਆ ਹੈ ਨਾ, ਸੋਹਣਾ ਲੱਗਦਾ ਹੈ। ਅੱਛਾ, ਆਹ ਕਿਹੜਾ ਫਰੂਟ ਆ?
ਮੰਮਾ, ਮੈਨੂੰ ਖਰਬੂਜਾ ਲੱਗ ਰਿਹਾ ਹੈ।
ਹਾਂ, ਮੈਨੂੰ ਵੀ ਖਰਬੂਜਾ ਹੀ ਲੱਗ ਰਿਹਾ ਹੈ। ਫਰੈਂਡਸ, ਤੁਸੀਂ ਦੱਸੋ ਤੁਹਾਨੂੰ ਕੀ ਲੱਗ ਰਿਹਾ ਇਹ ਆਹ ਵਾਲਾ? ਅੱਛਾ, ਆਹ ਵਾਲਾ ਫਰੂਟ ਕੀ ਆ?
ਮੰਮਾ, ਮੈਨੂੰ ਉਹ ਲੱਗਦਾ ਹੈ ਸੀਤਾਫਲ ਹੁੰਦਾ ਜਿਹੜਾ।
ਹਾਂ, ਸੀਤਾਫਲ ਠੀਕ ਹੈ, ਹਾਂ ਉਹੀ ਹੈ, ਉਹੀ ਹੈ। ਆ ਮੇਰਾ ਫੇਵਰੇਟ ਹੈ, ਮੈਂਗੋ।
ਮੈਂਗੋ ਇਹ ਮੰਮਾ ਸਾਰਿਆਂ ਦਾ ਫੇਵਰੇਟ ਹੁੰਦਾ।
ਹਾਂ, ਸਾਰਿਆਂ ਦਾ ਫੇਵਰੇਟ ਹੁੰਦਾ ਹੈ। ਅੱਛਾ, ਇੱਕ ਗੱਲ ਮੈਂ ਤੈਨੂੰ ਪੁੱਛਾਂ ਜੀਕੇ ਦੀ, ਤੇਰੇ ਮੈਂ ਜੀਕੇ ਚੈੱਕ ਕਰਦੀ ਆ। ਹਾਂਜੀ, ਮੈਂ ਤੈਨੂੰ ਪੁੱਛਣਾ ਹੈ ਕਿ ਅੰਬਾਂ ਦਾ ਜਿਹੜਾ ਸ਼ਹਿਰ ਆ ਉਹ ਕਿਹਨੂੰ ਕਹਿੰਦੇ ਆ?
ਹੁਸ਼ਿਆਰਪੁਰ ਆ।
ਹੁਸ਼ਿਆਰਪੁਰ।
ਉੱਥੇ ਬਹੁਤ ਜ਼ਿਆਦਾ ਮੈਂਗੋ ਹੁੰਦੇ ਆ।
ਹਾਂ ਫਰੈਂਡਸ, ਇਹਨੂੰ ਤਾਂ ਪਤਾ ਆ ਕਿ ਅਸੀਂ ਉੱਥੇ ਹਮੇਸ਼ਾ ਅੰਬ ਖਾਣ ਜਾਈਦਾ ਹੁਸ਼ਿਆਰਪੁਰ ਬਾਗ ਵਿੱਚ। ਅੱਛਾ, ਇਹ ਬਨਾਨਾ ਆ ਹੈ ਨਾ, ਇਹ ਸਾਰਿਆਂ ਨੂੰ ਪਤਾ ਹੀ ਹੋਣਾ।
ਆਪਾਂ ਵਲੌਗ ਵੀ ਬਣਾਵਾਂਗੇ।
ਹਾਂ। ਅੱਛਾ, ਹੁਣ ਇਹ ਵਾਲੀ ਚੀਜ਼ ਜਿਹੜੀ ਆ, ਇਹ ਆਪਣਾ ਹੈਗਾ ਅਨਾਰ। ਇਹਨੂੰ ਆਪਾਂ ਅੱਛੀ ਤਰੀਕੇ ਦੇ ਨਾਲ ਨਾ ਇਹਨੂੰ ਕਰਕੇ ਫਿਰ ਕਲਰ ਕਰਨਾ ਪਊਗਾ। ਆਹ ਵਾਲਾ ਆਪਾਂ ਦੇਖਿਆ ਹੀ ਨਹੀਂ ਹੈ ਕੀ ਆ। ਇਹ ਹੈਗਾ ਹਦਵਾਣਾ, ਤਰਬੂਜ।
ਮੰਮਾ, ਇਹ ਵੀ ਬਹੁਤ ਲੋਕਾਂ ਦਾ ਫੇਵਰੇਟ ਹੁੰਦਾ।
ਹਾਂ, ਇਹ ਕੱਟਿਆ ਮੇਰਾ ਵੀ ਫੇਵਰੇਟ ਹੈ। ਮੈਂ ਹਮੇਸ਼ਾ ਗਰਮੀਆਂ 'ਚ ਦੇਖ ਲੈ ਬਿਨਾਂ ਨਾਗਾ ਖਾਣਾ ਹੁੰਦਾ ਹੈ। ਤੇ ਦੇਖ ਕਿੰਨਾ ਗੰਦ ਪਿਆ ਹੈ ਨਾ ਇੱਧਰ।
ਬਹੁਤ। ਮੰਮਾ, ਕਦੋਂ ਦੀ ਸਫਾਈ ਕੀਤੀ ਆਪਾਂ?
ਕਾਫੀ ਦੇਰ ਹੋ ਗਈ ਹੈ। ਮੈਂ ਕਿਹਾ ਚਲੋ ਅੱਜ ਸਫਾਈ ਕਰ ਲੈਣੀ ਆ। ਤੈਨੂੰ ਪਤਾ ਲੱਗ ਗਿਆ ਸੀ ਮੰਮੀ ਸਫਾਈ ਕਰਦੇ ਪਿੱਛੇ ਆ ਗਈ?
ਮੈਨੂੰ ਲੱਗ ਗਿਆ ਸੀ ਮੈਨੂੰ ਪਤਾ, ਮੈਂ ਕਿਹਾ ਸ਼ੂਟ ਕਰ ਲਵਾਂ।
ਹਾਂ, ਇਹ ਅਸੀਂ ਨਾ ਜਿਹੜੇ ਪੌਟ ਜੇ ਰੰਗ ਕੀਤੇ ਸੀਗੇ, ਉਹ ਵਾਲੇ ਅਸੀਂ ਬਰੱਸ਼ ਰੱਖੇ ਆ।
ਫਰੈਂਡਸ, ਉਹ ਵੀ ਵੀਡੀਓ ਆਪਾਂ ਪਾਈ ਹੋਈ ਹੈ ਚੈਨਲ ਤੇ।
ਹਾਂ, ਇਹਦੇ ਵਿੱਚ ਨਾ ਤਾਰਪੀਨ ਦਾ ਤੇਲ ਪਾ ਕੇ ਰੱਖਣੇ ਚਾਹੀਦੇ ਆ ਬਰੱਸ਼, ਨਹੀਂ ਤਾਂ ਖਰਾਬ ਹੋ ਜਾਂਦੇ ਆ। ਦੇਖ, ਮੈਂ ਪਾਇਆ ਸੀਗਾ, ਸੁੱਕ ਜਾਣ ਦੇ ਕਰਕੇ ਨਾ ਬਰੱਸ਼ ਹਾਰਡ ਹੋ ਗਏ। ਦੇਖ, ਇਹਦੇ ਵਿੱਚ ਆਪਾਂ ਨਾ ਤੇਲ ਪਾਵਾਂਗੇ, ਫਿਰ ਨਾ ਬਰੱਸ਼ ਜਿਹੜੇ ਸਹੀ ਰਹਿੰਦੇ ਆ, ਇਹਨੂੰ ਦੁਬਾਰਾ ਤੁਸੀਂ ਯੂਜ਼ ਕਰ ਸਕਦੇ ਆ।
ਮੰਮਾ, ਤਾਰਪੀਨ ਦਾ ਤੇਲ ਤਾਂ ਇੱਥੇ ਪਿਆ ਹੋਇਆ ਆ।
ਕਿੱਥੇ ਆ?
ਆਹ ਦੇਖੋ, ਪੇਂਟ ਵਾਲੇ ਡੱਬੇ ਦੇ ਵਿੱਚ।
ਹਾਂ, ਲਿਆ, ਆਪਾਂ ਹੁਣੇ ਇਹਦੇ ਚ ਪਾ ਦਿੰਨੇ ਤਾਂ ਕਿ ਸਾਡੇ ਬਰੱਸ਼ ਜਿਹੜੇ ਖਰਾਬ ਨਹੀਂ ਹੋਣਗੇ ਨਾ।
ਬਿਲਕੁਲ।
ਪਤਾ ਨਹੀਂ ਇਹ ਤੇਲ ਜਿਹੜਾ ਪਹਿਲਾਂ ਵੀ ਮੈਂ ਪਾਇਆ ਸੀਗਾ, ਉਹ ਸੁੱਕ ਗਿਆ।
ਹਵਾ ਦੇ ਵਿੱਚ ਉੱਡ ਜਾਂਦਾ ਸ਼ਾਇਦ।
ਹਵਾ ਚ ਉੱਡ ਜਾਂਦਾ ਹਨਾ। ਚਲ ਕੋਈ ਨਹੀਂ, ਆਪਾਂ ਇਹਨੂੰ ਇੱਧਰ ਰੱਖਦੇ ਆ ਹਨਾ। ਤੇ ਥੋੜੀ ਜਿਹੀ ਸਫਾਈ ਜਿਹੜੀ ਦੇਖ ਕਿੰਨੀ ਜ਼ਿਆਦਾ ਕਰਨ ਵਾਲੀ ਸਫਾਈ ਹੈ, ਬਹੁਤ ਦੇਰ ਹੋ ਗਈ ਆ। ਇਹ ਫਰੈਂਡਸ, ਮੈਂ ਜਿਹੜੀ ਮੇਰੀ ਸਿੰਕ ਹੈ ਨਾ ਬਰਤਨ ਸਾਫ਼ ਕਰਨ ਵਾਲੀ, ਉਹ ਇਹ ਆ। ਜਦੋਂ ਉਧਰੋਂ ਮੈਂ ਆਉਣੀ ਆ ਤੇ Chulla Feast ਦੇ ਬਰਤਨ ਮੈਂ ਇੱਧਰ ਸਫਾਈ ਕਰਦੀ ਹੁੰਨੀ ਆ, ਸਾਫ਼ ਕਰਦੀ ਆ। ਹਾਂ।
ਮੰਮਾ, ਆਹ ਕਿਹੜਾ ਆਇਲ ਆ?
ਇਹ ਓਲਿਵ ਆਇਲ ਰੱਖਿਆ ਮੈਂ, ਇਹ ਤਿਲ ਦਾ ਤੇਲ ਰੱਖਿਆ ਆ। ਸਰਦੀਆਂ ਨੂੰ ਨਾ ਇਹਨੂੰ ਤੜਕਾ ਲਾਈਦਾ ਹੁੰਦਾ ਆ ਥੋੜਾ ਥੋੜਾ ਪਾ ਕੇ। ਸਾਰਾ ਸਮਾਨ ਮੈਂ ਇੱਥੇ ਹੀ ਰੱਖਿਆ ਆ। ਹਾਂ, ਇਹ ਵਾਲਾ ਸਾਡਾ ਕੁੰਡਾ ਜਿਹੜਾ ਪੱਥਰ ਦਾ ਆ, ਇਹ ਵਾਲਾ ਲੋਹੇ ਵਾਲਾ ਆ। ਇੱਧਰ ਮੈਂ ਛੋਟਾ ਛੋਟਾ ਸਮਾਨ ਰੱਖਿਆ, ਸਫਾਈ ਕਰਨ ਵਾਲਾ ਬਰੱਸ਼ ਆ, ਸਕੇਲ ਆ, ਕਰਦਾਂ ਰੱਖੀਆਂ ਇੱਧਰ ਮੈਂ ਛੋਟਾ ਛੋਟਾ ਸਮਾਨ ਰੱਖੀਆਂ ਹੈ, ਕੈਂਚੀ ਰੱਖਿਆ ਹੈ, ਲੋੜ ਪੈਂਦੀ ਹੈ ਤਾਂ।
ਫਰੈਂਡਸ, ਇਹ ਸਾਡੀ ਜਿਹੜੀ ਰਸੋਈ ਹੈ ਨਾ, ਇਹਦੇ ਵਿੱਚ ਉਹ ਵਾਲੀ ਰਸੋਈ ਆ ਜਿਹਦੇ ਵਿੱਚ ਨਾ ਮੈਂ Chulla Feast ਦਾ ਅੱਧਾ ਸਮਾਨ ਰੱਖਿਆ ਹੈ, ਕਿਉਂਕਿ Chulla Feast 'ਚ ਪੂਰਾ ਸਮਾਨ ਨਹੀਂ ਆ ਰਿਹਾ ਸੀਗਾ, ਤਾਂ ਮੈਂ ਅੱਧਾ ਸਮਾਨ ਇਸ ਵਾਲੀ ਰਸੋਈ 'ਚ ਰੱਖਿਆ ਆ। ਸਾਡੀ ਜਿਹੜੀ ਮੇਨ ਰਸੋਈ ਆ ਉਹ ਹੋਰ ਆ। ਅਗਰ ਤੁਸੀਂ ਉਹਦਾ ਜਿਹੜਾ ਵਲੌਗ ਦੇਖਣਾ ਚਾਹੁੰਦੇ ਆ, ਅਗਰ ਤੁਸੀਂ ਮੇਨ ਰਸੋਈ ਦਾ ਵੀਡੀਓ ਦੇਖਣਾ ਚਾਹੁੰਦੇ ਆ, ਤੁਸੀਂ ਕਮੈਂਟ ਕਰੋ। ਇਹ ਵਾਲੀ ਮੇਰੀ ਉਹ ਵਾਲੀ ਕਿਚਨ ਆ ਜਿਹਦੇ ਵਿੱਚ Chulla Feast ਦਾ ਸਮਾਨ ਰੱਖਿਆ ਆ। ਦੇਖੋ, ਐਡਾ ਵੱਡਾ ਲੂਣ ਦਾ ਪੈਕੇਟ ਹੈ, ਇਹ ਕਿਉਂ ਇਦਾਂ ਹੋ ਰਿਹਾ ਹੈ? ਬਰਸਾਤ ਕਰਕੇ ਹੈ ਨਾ, ਗਿੱਲਾ ਹੋ ਗਿਆ।
ਮੋਇਸਚਰ ਅਬਜ਼ੌਰਬ ਕਰ ਲਿਆ ਮੈਂ।
ਕੋਈ ਨਹੀਂ।
ਮੰਮਾ, ਕਿਹੜੇ ਕਿਹੜੇ ਭਾਂਡੇ ਆ ਇਹ?
ਇਹ ਭਾਂਡੇ ਅਸੀਂ Chulla Feast 'ਚ ਜਿਹੜੇ ਯੂਜ਼ ਕਰਦੇ ਹੁੰਨੇ ਆ ਵੀਡੀਓ 'ਚ।
ਮਾਂ, ਕਿਹੜਾ ਭਾਂਡਾ ਆ?
ਕਿਹੜਾ ਵਾਲਾ? ਇਹ ਕੁੱਜਾ ਆ, ਦਹੀਂ ਜਮਾਈਦਾ ਇਹਦੇ 'ਚ। ਆਪਾਂ ਇਹਦੇ 'ਚ ਦਹੀਂ ਜਮਾ ਕੇ ਫਰੈਂਡਸ ਤੁਹਾਨੂੰ ਦੱਸਾਂਗੇ। ਸਾਡੀ ਇਹ ਵਾਲੀ ਉਹ ਕੜਾਈ ਆ ਮਿੱਟੀ ਦੀ। ਕਿੰਨੀ ਜ਼ਿਆਦਾ ਮਿੱਟੀ ਪਈ ਆ, ਬਰਤਨ ਸਾਫ਼ ਨਹੀਂ ਹੋਏ, ਕਾਫੀ ਦਿਨ ਹੋ ਗਏ ਆ। ਕੜਾਈ ਦਾ ਢੱਕਣ ਆ, ਕਾਫੀ ਮਿੱਟੀ ਇਹਦੇ ਉੱਤੇ ਪੈ ਚੁੱਕੀ ਆ। ਨਹੀਂ, ਇਹਦੇ ਉੱਤੇ ਪਲੇਸ ਕਰ ਦਿੰਦੇ ਆ। ਇੱਕ ਫਰੈਂਡਸ, ਜਿਹੜੀ ਮਿੱਟੀ ਦੇ ਬਰਤਨ ਹੁੰਦੇ ਨੇ, ਉਹਨਾਂ ਨੂੰ ਬਹੁਤ ਜ਼ਿਆਦਾ ਕੇਅਰਫੁਲੀ ਰੱਖਣਾ ਪੈਂਦਾ ਹੈ, ਜਲਦੀ ਟੁੱਟ ਜਾਂਦੇ ਆ। ਹਾਂਜੀ, ਇਹ ਸਾਡੇ ਛੋਟੇ ਮੋਟੇ ਪੈਨ ਆ। ਇਹ ਦੇਖੋ, ਤੌੜੀਆਂ ਰੱਖੀਆਂ ਆ ਇੱਧਰ। ਇਹ ਸਾਡੀਆਂ ਵੱਡੀ ਤੌੜੀ ਆ। ਇਸੇ ਤਰੀਕੇ ਇਹ ਵੱਡੀ ਆ, ਉਸ ਤੋਂ ਵੱਡੀ ਜਿਹੜੀ ਹੁੰਦੀ ਆ। ਇਹ ਛੋਟਾ ਜਿਹਾ ਕੜਾਈ ਟਾਈਪ ਹੈ, ਇਹਨੂੰ ਕੁੰਡੇ ਨਹੀਂ ਲੱਗੇ ਹੁੰਦੇ। ਇਹਦੇ ਵਿੱਚ ਅਸੀਂ ਸੁੱਕੀ ਸਬਜ਼ੀ ਵਗੈਰਾ ਬਣਾ ਸਕਦੇ ਆ। ਫਿਰ ਉਸ ਤੋਂ ਬਾਅਦ ਇਹ ਸਾਡੀ ਲੋਹੇ ਦੀ ਕੜਾਈ ਆ ਜਾਂਦੀ ਆ, ਜਿਹੜੀ ਕਿ ਅਸੀਂ Chulla Feast ਦੇ ਵਿੱਚ ਵਰਤਦੇ ਆ, ਤੁਸੀਂ ਦੇਖੀ ਹੋਣੀ ਆ। ਇਹ ਸਾਡਾ ਕੁੰਡਾ ਸੋਟਾ ਵਾਲਾ ਸਿਸਟਮ ਹੈਗਾ ਆ।
ਮੰਮਾ, ਇਹਦਾ ਸੋਟਾ ਕਿੱਥੇ ਆ?
ਇਹਦਾ ਸੋਟਾ Chulla Feast 'ਚ ਪਿਆ ਆ। ਗਾਚੀ ਰੱਖੀ ਹੈ, ਚੁੱਲ੍ਹੇ ਨੂੰ ਲਗਾਉਣ ਵਾਸਤੇ ਰੱਖੀ ਆ ਥੋੜੀ।
ਆਪਾਂ ਸ਼ਾਇਦ ਇਹ ਚੱਕੀ ਨੂੰ ਵੀ ਲਗਾਈ ਸੀ।
ਹਾਂ, ਚੱਕੀ ਨੂੰ ਵੀ ਲਗਾਈ ਸੀਗੀ ਔਰ ਇਹਨੂੰ ਚੁੱਲ੍ਹੇ ਨੂੰ ਵੀ ਲਗਾਈ ਸੀਗੀ, ਹੈ ਨਾ। ਸਾਡੀ ਸਾਰੀ ਸਫਾਈ ਜਿਹੜੀ ਆ ਹੋ ਚੁੱਕੀ ਆ। ਇੱਧਰ ਅਸੀਂ ਬਰਤਨ ਸਾਫ਼ ਕਰਨ ਲਈ ਸਾਰਾ ਸਮਾਨ ਰੱਖਿਆ ਆ। ਇਹਨੂੰ ਵੀ ਮੈਂ ਅੱਛੀ ਤਰ੍ਹਾਂ ਧੋਤਾ ਸੀਗਾ, ਫੇਰ ਰੱਖਿਆ ਸੀ। ਦੇਖੋ ਫਰੈਂਡਸ, Chulla Feast ਵਿੱਚ ਜਿਹੜੇ ਬਰਤਨ ਅਸੀਂ ਸਾਫ਼ ਕਰਨੇ ਹੁੰਦੇ ਆ ਉੱਥੋਂ ਲਿਆ ਕੇ, ਇਹਦੇ ਵਾਸਤੇ ਮੈਂ ਰੇਤਾ ਵੀ ਰੱਖੀ ਆ, ਸਾਬਣ ਰੱਖਿਆ ਸੀਗਾ, ਖਤਮ ਹੋਇਆ ਆ, ਹੱਥ ਧੋਣੇ ਹੁੰਦੇ ਉਸ ਤੋਂ ਬਾਅਦ। ਇਹ ਬਰੱਸ਼ ਰੱਖੇ ਆ।
ਤੇ ਅਸੀਂ ਇੱਧਰ ਸਾਫ਼ ਸਫਾਈ ਲਈ ਸਾਬਣ ਵਗੈਰਾ ਰੱਖਿਆ ਹੈ।
ਟੋਕਰੀ ਵਗੈਰਾ ਵੀ ਦਿਖਾਓ ਫਰੈਂਡਸ ਨੂੰ।
ਹਾਂ, ਟੋਕਰੇ ਦੇਖੋ ਫਰੈਂਡਸ, ਮੈਂ ਟੋਕਰੇ ਰੱਖੇ ਆ। ਇਹਦੇ ਵਿੱਚ ਅਸੀਂ ਕੋਈ ਵੀ ਚੀਜ਼ ਅਸੀਂ ਪਾ ਸਕਦੇ ਹਾਂ, ਜਿਵੇਂ ਕਿ ਗੁੜ, ਸ਼ੱਕਰ, ਕਿਉਂਕਿ ਵੱਡੀ ਚੀਜ਼ ਖੁੱਲੀ ਇਹਦੇ ਵਿੱਚ ਚਾਹੀਦੀ ਹੁੰਦੀ ਹੈ ਤਾਂ ਉਹ ਮੈਂ ਰੱਖਿਆ ਆ। ਇਹਦੇ ਵਿੱਚ ਸਾਗ ਵਗੈਰਾ ਧੋਣਾ ਹੁੰਦਾ ਤਾਂ ਈਜ਼ੀਲੀ ਜਿਹੜਾ ਅਸੀਂ ਧੋ ਸਕਦੇ ਹਾਂ। ਫਿਰ ਇੱਧਰ ਅਸੀਂ ਦਾਣੇ ਰੱਖੇ ਆ ਕਣਕ ਦੇ। ਕਿੰਨਾ ਜ਼ਿਆਦਾ ਖਲਾਰਾ ਪਿਆ ਆ ਫਰੈਂਡਸ। ਇਹ ਵੱਡੀ ਸਾਰੀ ਇੱਕ ਜਿਹੜੀ ਹੁੰਦੀ ਆ, ਵੱਡੀ ਸਾਰੀ ਜਿਹੜੀ ਨਾ ਬੋਰੀਆਂ ਦੀ ਇੱਕ ਚਾਦਰ ਜੀ ਪੱਲੀ ਬਣਾਈ ਆ ਇਹ। ਇਹਦੇ ਉੱਪਰ ਨਾ ਦਾਣੇ ਧੋ ਕੇ ਬਹੁਤ ਅੱਛੀ ਤਰੀਕੇ ਦੇ ਨਾਲ ਅਸੀਂ ਸੁਕਾ ਸਕਦੇ ਹਾਂ, ਹਨਾ।
ਮੰਮਾ, ਆਹ ਵੱਡਾ ਛਾਨਣਾ।
ਹਾਂ, ਇਹ ਜਿਹੜਾ ਦਾਣਿਆਂ ਵਾਲਾ ਛਾਨਣਾ, ਇਹ ਸਾਡੇ ਟੋਕਰੇ ਆ। ਇਹ ਸਾਰਾ ਸਮਾਨ ਮੇਰਾ ਇੱਥੇ ਸਟਾਕ ਜਿਹਾ ਰੱਖ ਲੈਣੀ ਹੁੰਦੀ ਆ ਮੈਂ। ਇੱਧਰ ਸਾਡੇ ਚਾਵਲ ਪਏ ਆ ਤੇ ਮੇਰੀ ਰਸੋਈ ਹੈ, ਉੱਪਰ ਵਾਲੀ ਬਾਕਸ ਹੈ, ਇਹਦੇ ਵਿੱਚ ਮੈਂ ਸਮਾਨ ਰੱਖਿਆ ਆ।
ਮੰਮਾ, ਹੁਣ ਬਾਕਸ ਵੀ ਦਿਖਾਓ, ਇਹਦੇ ਵਿੱਚ ਕੀ ਕੀ ਹੈ।
ਇਹ ਬਾਕਸ ਮੈਂ ਪਹਿਲਾਂ ਸਫਾਈ ਕਰ ਚੁੱਕੀ ਹਾਂ, ਵੈਸੇ ਮੈਂ ਦਿਖਾ ਦਿੰਨੀ ਆ। ਇਹ ਪਹਿਲਾਂ ਮੈਂ ਇੱਕ ਦਿਨ ਪਹਿਲਾਂ ਸਫਾਈ ਕੀਤੇ ਸੀਗੇ। ਦੇਖੋ ਇੱਧਰ ਤਾਂ ਮੈਂ ਆਏ ਮੇਰੇ ਗਲਵਜ਼ ਵਗੈਰਾ ਰੱਖੇ ਆ, ਇਹਦੇ ਵਿੱਚ ਟਿਸ਼ੂ ਵਗੈਰਾ ਰੱਖੇ ਆ, ਕੱਪ ਰੱਖੇ ਆ ਥੋੜੇ, ਇਹ ਕੱਚ ਦਾ ਥੋੜਾ ਸਮਾਨ ਰੱਖਿਆ ਆ ਵਾਸ਼ ਕਰਕੇ, ਜਿਸ ਤਰ੍ਹਾਂ ਜਿਸ ਤਰ੍ਹਾਂ ਵੀ ਮੈਨੂੰ ਲੋੜ ਹੈਗੀ ਹੈ ਚੀਜ਼ ਦੀ। ਇੱਧਰ ਸਾਗ ਵਾਲਾ ਘੋਟਣਾ ਮੇਰਾ, ਇਹ ਰੋਟੀਆਂ ਵਾਲਾ ਸਾਰਾ ਮਸ਼ੀਨ ਦਾ ਸਿਸਟਮ ਸਾਰਾ ਰੱਖਿਆ ਇੱਧਰ। ਇੱਧਰ ਮੈਂ ਸਫਾਈ ਕਰ ਚੁੱਕੀ ਹਾਂ ਇਹ। ਇੱਧਰ ਮੇਰਾ ਸਟੀਮ ਲਈ ਆਹ ਵਾਲੀ ਚੀਜ਼ ਹੈ, ਡੋਂਗੇ ਆ, ਹਨਾ, ਪਲੇਟਾਂ ਵਗੈਰਾ ਆ, ਗਲਾਸ ਰੱਖੇ ਆ। ਔਰ ਇੱਧਰ ਡੱਬੀਆਂ ਮਾਚਿਸ ਜਿਹੜੀਆਂ ਰੱਖੀਆਂ ਆ। ਇਹ ਇਲਾਇਚੀ ਮਿਸ਼ਰੀ ਰੱਖੀ ਆ, ਭੁੱਲ ਗਈ ਸੀ ਮੈਂ। ਹਾਂ, ਸੌਸ ਰੱਖੇ ਆ, ਮਤਲਬ ਛੋਟਾ ਛੋਟਾ ਸਮਾਨ ਜਿਹੜਾ ਇਹ ਰੱਖਿਆ ਇੱਥੇ।
ਮੰਮਾ, ਆ ਵੀ ਦਿਖਾਓ ਫਰੈਂਡਸ ਨੂੰ, ਬੋਰਡ ਦਿਖਾਓ।
ਹਾਂ, ਇਹ ਬੋਰਡ ਹੈ ਜਿਹੜਾ ਫਰੈਂਡਸ ਅਸੀਂ ਬਾਹਰ ਲਗਾ ਕੇ ਵੀਡੀਓ ਨਹੀਂ ਬਣਾਉਂਦੇ ਹੁੰਦੇ ਸੀਗੇ ਜਦੋਂ ਗਰਮੀ ਜ਼ਿਆਦਾ ਹੁੰਦੀ ਹੈ ਜਾਂ ਵਿਦਆਊਟ ਫਾਇਰ ਕਰਨਾ ਹੁੰਦਾ ਹੈ। ਇਹ ਅਸੀਂ ਸਪੈਸ਼ਲ ਬਣਾ ਕੇ ਰੱਖਿਆ ਆ। ਮੈਨੂੰ ਬਹੁਤ ਪਸੰਦ ਆ ਇਹ। ਹਾਂਜੀ, ਇਹਨੂੰ ਸਾਰੀ ਚੀਜ਼ ਨੂੰ ਸੰਭਾਲ ਕੇ ਰੱਖੋ ਤੇ ਜਿਹੜੀ ਚੀਜ਼ ਆ ਵਧੀਆ ਰਹਿੰਦੀ ਆ, ਜ਼ਿਆਦਾ ਸਮੇਂ ਤੱਕ ਚੱਲਦੀ ਆ। ਹਾਂ, ਇਧਰੋਂ ਵੀ ਸਫਾਈ ਮੈਂ ਇੱਕ ਦਿਨ ਪਹਿਲਾਂ ਕਰ ਚੁੱਕੀ ਸੀਗੀ, ਹਨਾ। ਇੱਥੇ ਮੈਂ ਕੁਝ ਦੇਖਦੀ ਪਈ ਸੀ। ਹਾਂ, ਮੋਮਬੱਤੀ ਸੀ ਇੱਥੇ ਇੱਕ। ਹਾਂ ਫਰੈਂਡਸ, ਇਹ ਮੈਂ ਰੱਖਿਆ ਹੈਗਾ ਆ ਕੁਝ ਵੀ ਸਮਾਨ ਇੱਥੇ, ਚੱਪਣ ਵਗੈਰਾ ਰੱਖਿਆ ਤੌੜੀਆਂ ਦੇ ਤੇ ਦਵਾਈਆਂ ਵਗੈਰਾ ਪਈਆਂ ਸੇਂਕ ਦੀਆਂ।
ਮੰਮਾ, ਥੱਲੇ ਆਪਾਂ ਸਫਾਈ ਕੀਤੀ ਨਹੀਂ।
ਨਹੀਂ, ਇਹ ਮੈਂ ਪਹਿਲਾਂ ਕਰ ਚੁੱਕੀ ਹਾਂ। ਇਹ ਪਾਈਪ ਵਗੈਰਾ ਸੈੱਟ ਕੀਤੇ ਸੀ ਨਾ, ਕਲਰ ਰੱਖੇ ਆ ਸਾਰੇ ਰੰਗ ਦਾ ਜਿਹੜਾ ਸਮਾਨ ਰੱਖਿਆ ਆ।
ਤੇ ਉਹ ਸਾਰਾ ਸਮਾਨ ਆਪਾਂ ਇਹ ਆ ਦੇਖ ਇੱਧਰ ਮੈਂ ਇੱਕ ਹੋਰ ਚੀਜ਼ ਦਿਖਾਵਾਂ। ਉਹ ਤੇਰੀ ਛੋਟੇ ਹੁੰਦਿਆਂ ਦੀ ਕਿਚਨ ਰੱਖੀ ਆ, ਦੇਖ ਫਰੈਂਡਸ ਨੂੰ ਦਿਖਾਓ। ਜੇ ਛੋਟੇ ਹੁੰਦੇ ਕਿਚਨ ਸੈੱਟ ਹੁੰਦਾ ਸੀ ਤੇਰਾ, ਕਾਫੀ ਮਿੱਟੀ ਪੈ ਚੁੱਕੀ ਹੈ।
ਮੈਨੂੰ ਬਹੁਤ ਪਸੰਦ ਸੀਗਾ।
ਬਹੁਤ ਪਸੰਦ ਸੀਗਾ।
ਫਰੈਂਡਸ, ਜੇ ਤੁਸੀਂ ਮੇਰੀ ਕਿਚਨ ਵੀ ਦੇਖਣੀ ਚਾਹੁੰਦੇ ਆ ਤੇ ਵੀਡੀਓ ਦੇ ਥੱਲੇ ਕਮੈਂਟ ਕਰਕੇ ਜ਼ਰੂਰ ਦੱਸਿਓ।
ਹਾਂ, ਤੇਰੀ ਕਿਚਨ ਦੇ ਵਿੱਚ ਨਾ ਇੱਕ ਇੱਕ ਚੀਜ਼ ਹੈ, ਦੇਖ ਗੈਸ ਚੁੱਲ੍ਹਾ ਵੀ ਆ, ਸਾਰਾ ਸਾਰਾ ਸਮਾਨ ਆ। ਹਾਂਜੀ ਆ।
ਆਹ ਤੇਜ ਦੀ ਸਾਈਕਲ ਹੀ ਕਦੋਂ ਦੀ ਪਈ ਇੱਥੇ?
ਹਾਂ, ਤੇਜ ਦੀ ਸਾਈਕਲ ਹੀ ਰੱਖੀ ਆ ਮੈਂ, ਵੱਡਾ ਹੋਊਗਾ ਤਾਂ ਇਹਨੂੰ ਦਿਖਾਵਾਂਗੇ, ਤੇਜ ਦੀ ਸਾਈਕਲ ਹੀ ਆ। ਚਲੋ ਠੀਕ ਆ।
ਮੰਮਾ, ਬਸ ਇੰਨੀ ਕੁ ਸਫਾਈ ਸੀਗੀ?
ਹਾਂ।
ਮੰਮਾ, ਹੋ ਗਈ ਸਫਾਈ?
ਹਾਂ, ਸਫਾਈ ਸੇ ਸੈਲਫ ਦੀ ਰਹਿੰਦੀ ਸੀਗੀ ਨੀਚੇ ਔਰ ਬਾਕਸ ਮੈਂ ਕਰ ਲਏ ਸੀ ਪਹਿਲਾਂ। ਹੁਣ ਨਾ ਆਪਾਂ ਕਿਸੇ ਦਿਨ Chulla Feast ਦੀ ਸਫਾਈ ਕਰਨੀ, ਉੱਥੇ ਸਫਾਈ ਕਰਨ ਵਾਲੀ ਆ, ਆਪਾਂ ਫੇਰ ਫਰੈਂਡਸ ਨੂੰ ਦਿਖਾਵਾਂਗੇ, ਹਨਾ। ਬਸ ਇਹ ਤਾਂ ਹੋ ਗਿਆ।
ਅਲਮਾਰੀ ਆ, ਉਹਦੇ ਵਿੱਚ ਸਾਰੀ ਡਸਟਿੰਗ ਕਰਨ ਵਾਲੀ ਆ।
ਹਾਂ, ਉਹ ਡਸਟਿੰਗ ਕਰਨ ਵਾਲੀ ਹੈ ਨਾ। ਚਲੋ ਅੱਜ ਦਾ ਇੰਨਾ ਹੀ ਆ, ਫਿਰ ਕਰਾਂਗੇ ਆਪਾਂ। Thank you.